ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Sibia Couple। Ricky ਹੋ ਗਏ ਰੈਡੀ, ਇਹ ਖਾ ਰਹੇ ਨੇ ਰੋਟੀ ਤੇ ਅੱਜ ਆ ਰਹੇ ਨੇ ਮੇਰੇ ਡੈਡੀ ਡਿੱਖਾਂ ਵਾਲੇ ਤੇ ਨਾਲੇ ਅੱਜ ਅਸੀਂ ਵਾਧੂ ਸਾਰੇ ਪਟਾਕੇ ਵੀ ਲੈਣੇ ਆ ਕਿਉਂਕਿ ਕੱਲ ਨੂੰ ਦੀਵਾਲੀ ਆ। ਤੇ ਠੀਕ ਹੈ, ਤੇ ਅੱਜ ਡੈਡੀ ਵੀ ਆ ਰਹੇ ਨੇ ਸੰਧਾਰਾ ਲੈ ਕੇ ਦੀਵਾਲੀ ਦਾ। ਅਸੀਂ ਜਾਣ ਲੱਗੇ ਸੀ ਬਟ ਸਾਨੂੰ ਫੋਨ ਆ ਗਿਆ ਵੀ ਡੈਡੀ ਨੇ ਆਉਣਾ, ਫਿਰ ਅਸੀਂ ਰੁਕ ਗਏ, ਹਨਾ ਰਿੱਕੀ? ਹੂੰ ਯਾਰ
ਜਿਹੜੇ ਜਿਹੜੇ ਮਾੜੇ ਨੇ ਉਹਨਾਂ ਦੇ ਵੱਧ ਨਿਕਲਿਆ।
ਪਤਾ ਹੀ ਨਹੀਂ ਇੱਥੇ ਆ ਪਿੱਛੋਂ ਜਾ ਕੇ ਕੋਈ ਕਾਮਯਾਬੀ
ਤਾਹਾਂ ਨੂੰ ਭਜਦਾ, ਪਤਾ ਨਹੀਂ ਕੀ ਕਰਨਾ ਤਾਹਾਂ।
ਲਓ ਵੀ ਆਪਾਂ ਪਹੁੰਚ ਗਏ ਸੀਬੀਆ ਐਂਡ ਸੇਠੀ ਸ਼ੂਜ਼ ਤੇ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਆਪਾਂ ਲੈ ਕੇ ਆਉਣੇ ਆ ਦੀਵਾਲੀ ਵਾਸਤੇ ਡੱਬੇ ਤੇ ਗਿਫਟ, ਕਿਉਂਕਿ ਆਪਣੇ ਜਿੰਨੇ ਵੀ ਇੰਪਲਾਈ ਨੇ ਸਾਰਿਆਂ ਨੂੰ ਆਪਾਂ ਦੀਵਾਲੀ ਦਾ ਗਿਫਟ ਦੇਣਾਗਾ, ਦੀਵਾਲੀ ਦੇਣੀ ਆ ਅੱਜ। ਤਾਂ ਉਹਦੇ ਵਾਸਤੇ ਮੈਂ ਜਾ ਰਹੀ ਹਾਂ ਡੀ ਮਾਰਟ। ਡੀ ਮਾਰਟ ਤੋਂ ਦੇਖ ਰਹੀ ਹਾਂ ਵੀ ਕਿਹੜਾ ਕਿਹੜਾ ਗਿਫਟ ਲਵਾਂ। ਉੱਧਰ ਬਈ ਉਹ ਬਾਈ ਦਾ ਮੋਟਰਸਾਈਕਲ ਡਿੱਗ ਗਿਆ। ਲਓ ਵੀ ਆਪਾਂ ਗਿਫਟ ਲੈ ਲਏ, ਦਸ ਗਿਫਟ ਆ ਲੈਤੇ ਆ, ਚਾਰ ਗਿਫਟ ਆਪਾਂ ਆ ਵਾਲੇ ਲਏ ਆ। ਤੇ ਰਸ਼ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈ।
ਕੈਸ਼ ਕੌਣ ਲੈਣਾ?
ਕੈਸ਼ ਇੱਧਰ ਇੱਥੇ ਕਰ ਦੋ ਬਸ, ਲਾਓ ਆ ਜਾਓ। ਜਿਹੜੇ ਆ ਦੂਸਰੇ ਨੀਚੇ ਵਾਲੇ ਨੇ ਰੱਖੀ ਆ ਕਢਵਾਉਣੇ ਨੇ, ਆ ਰੱਖੋ, ਆ ਚਾਰ ਹੋ ਗਏ, ਆ ਕਢਵਾ ਦੋ।
ਇੱਥੇ ਕੋਈ ਟਰਾਲੀ ਖੜੀ ਆ, ਉਹ ਖੜੀ ਆ।
ਹਾਂ,
ਚੱਕ ਕੇ ਪਰਲੇ ਪਾਸੇ ਸਮਾਨ ਧਰੀ ਚੱਲੀ ਨਾਲ, ਉਹ ਚੱਕ ਲਿਆ।
ਠੀਕ ਠੀਕ ਹੈ।
ਬਸ ਮੈਂ ਇਹਨੂੰ ਕੀ
ਹਾਂ ਚੈੱਕ ਕਰ ਲਓ ਵੀਰੇ ਇੱਕ ਵਾਰੀ। ਚਾਰ ਚਾਰ ਹੋ ਗਏ ਰਿੱਕੀ ਆ। ਚਲੋ ਹਾਂਜੀ।
ਜਿਹੜੀ ਉਹ ਜਿਹੜੀ ਤਾਂ ਤੂੰ ਆਪਾਂ ਸੀ ਉਹ ਸੂਟ ਜੇ ਬਣਵਾ ਕੇ ਲੈ ਕੇ ਗਈ ਸੀ, ਵਧੀਆ ਘਰ ਦੀ ਸੀ, ਵਧੀਆ ਪਾਈ ਤੈਨੂੰ।
ਹਾਂ, ਕਿਹੜੇ ਕੌਣ? ਲਓ ਬਈ, ਸਮਾਨ ਸਾਰਾ ਲੈ ਲਿਆ ਆਪਾਂ, ਹੁਣ ਆਪਾਂ ਰੱਖਦੇ ਹਾਂ ਡੱਬੇ। ਰਿੱਕੀ ਲਿਆਈ ਸੀ। ਲਓ ਜੀ ਫੜੋ, ਐਂ ਰੱਖੇ ਜਾਣਗੇ ਬਸ ਉਧਰ ਨੂੰ ਕਰਕੇ।
ਕਿੰਨੇ ਰੱਖੇ ਜਾਣਗੇ?
ਓਕੇ, ਮਠਿਆਈ ਵਾਲੇ ਡੱਬੇ ਪਏ ਆ ਅੰਦਰ, ਐਂ ਰੱਖ ਦਿੰਨੇ ਆ ਉੱਤੇ।
ਆਹ ਕਿਵੇਂ ਪਿਆ ਇੱਕ?
ਇਹ ਤਾਂ ਮੈਂ ਘਰੋਂ ਲਈ ਸੀ।
ਚਲੋ
ਆ ਫੜੋ ਤੁਸੀਂ, ਲਓ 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 ਵੀ, ਸ਼ੁਕਰਾਨਾ ਵਾਹਿਗੁਰੂ ਦਾ ਹਨਾ, ਆਪਾਂ ਵੀ ਆਪਣੇ ਨਾਲ ਇੰਨੇ ਕਾਰੀਗਰ ਜੁੜੇ ਆ ਜਿਨ੍ਹਾਂ ਨੂੰ ਆਪਾਂ ਆਈ ਵਾਰੀ ਦੀਵਾਲੀ ਦਿੰਨੇ ਆ। ਬਹੁਤ ਬਹੁਤ ਸ਼ੁਕਰਾਨਾ।
ਚਲੋ ਚੱਲੀਏ ਜੀ।
ਗੱਡੀ ਭਰ ਲਈ ਗਿਫਟਾਂ ਨਾਲ, ਹੁਣ ਚੱਲਦੇ ਆ। ਮੈਂ ਸਕੂਟੀ ਤੇ ਚੱਲਦੀ ਆ, ਤੁਸੀਂ ਆ ਜਾਓ। ਕੱਲ ਨੂੰ ਦੀਵਾਲੀ ਆ, ਸਫਾਈ ਸਾਡੀ ਅੱਜ ਹੋ ਰਹੀ ਆ। ਪੱਖੀ ਤੋਂ ਤਾਂ ਲਾ ਦੋ ਹੱਥ ਦਾ, ਖੋਲ ਕੇ ਲਾਓ ਉਹਨੂੰ।
ਹਾਂ, ਲਾਵਾਂਗੇ ਜੀ। ਖੋਲ ਕੇ ਉਤਾਰ ਕੇ ਧੋਵਾਂਗੇ।
ਹਾਂ, ਉਹਨੂੰ ਧੋਵੋ ਸਮਾਰ ਕੇ ਪਲੀਜ਼ ਗਾਇਸ। ਇੱਧਰ ਸਾਡੀ ਚੁੰਨੀ ਤੇ ਲੱਗੀ ਜਾਂਦੀ ਆ ਲੇਸ। ਵਾਹ, ਕੁੜੀ ਦੀ ਇੰਗੇਜਮੈਂਟ ਆ, ਇੰਗੇਜਮੈਂਟ ਵਾਸਤੇ ਸੂਟ ਰੈਡੀ ਹੋ ਰਿਹਾ ਨਾ। ਗੱਡੀ ਚੋਂ ਕੱਢ ਲਈਏ ਸਮਾਨ।
ਇੱਕ ਤਾਂ ਬੰਦ ਦੇਖ ਕੇ ਖੋਲੂੰਗਾ।
ਮੈਂ ਕਿਹਾ ਸਮਾਨ ਕੱਢ ਲਈਏ ਸਾਰੇ, ਕਢਵਾ ਦਿਓ ਤੁਸੀਂ, ਆਜੋ ਹਨਾ। ਬੇਅੰਤ ਵੀ ਆਉਂਦੀ ਹੈ, ਤੁਸੀਂ ਵੀ ਕਢਵਾ ਦਿਓ ਨਾਲ। ਹਾਂ, ਅੱਜ ਤੇਰਾ ਭਰਾ ਗੱਡੀ ਭਰ ਕੇ ਲਿਆ ਗਿਆ। ਤੇ ਫਿਰ ਭਰਾ ਕਿਹਦਾ?
ਮੇਰਾ ਮੇਰਾ
ਭਰਾ ਕਿਹਦਾ? ਆ ਲੋ ਰਿੱਕੀ, ਮੈਂ ਕੱਢ ਲੈਣੀ ਆ, ਫੜਿਓ ਤੁਸੀਂ।
ਐਂ ਰੱਖੀ ਚਲੋ ਉੱਪਰ।
ਕਰੀ ਚਲੋ ਇਹ ਗੱਲਾਂ ਗੱਲਾਂ।
ਲੈ ਆ ਆ ਵਿਕਰਮ ਮੂਹਰੇ ਆ ਪੁੱਤ, ਵੱਡਾ ਹੋ ਗਿਆ ਹੁਣ ਤੂੰ। ਆ ਤਾਂ ਆ ਤਾਂ ਉਧਰ ਧਰ ਲੈ, ਆ ਛੋਟੀ ਧਰਦੀ ਆ ਪੁੱਤ। ਲੈ ਲੈ ਜਾ। ਓਏ ਮਿੱਡੀਏ ਨੇ, ਲੈ ਜਾ ਇੱਕ, ਤੂੰ ਵੀ ਲੈ ਜਾ ਚੱਕ ਕੇ ਇੱਕ, ਇੱਕ ਲੈ ਜਾ ਪੁੱਤ।
ਇੱਕ ਲੈ ਜਾ, ਇੱਕ ਇੱਕ ਥੱਲੇ ਫੜ। ਹਾਂ,
ਹਾਂ, ਸਾਰਿਆਂ ਨੂੰ ਹੱਥ ਪਾ ਪਾ ਲਿਆ। ਉਧਰ ਹੈ ਦੂਜੇ ਪਾਸੇ
ਕਿੰਨੇ ਜਾਣੀ ਅੰਦਰ ਇਹ?
ਹੈ।
ਕਿੰਨੀ ਜਣੀ ਨੇ?
ਬਸ ਕੇਰਾਂ ਸਾਰੇ ਰੱਖ ਲੈਣੀ ਆ, ਇਹਨਾਂ ਨੂੰ ਸਾਰਿਆਂ ਨੂੰ ਦੇ ਕੇ। ਹਾਂ ਤਾਂ ਮੈਂ ਗਿਣ ਲੈਣੀ ਆ, ਮੈਨੂੰ ਡੱਬੇ ਚਾਹੀਦੇ ਆ ਦਸ, ਦਸ ਕਿਉਂ ਚੌਦਾਂ,
ਬਸ ਐ ਕਰ, ਇੱਕ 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 ਡੱਬਾ ਰੱਖ ਦੇ ਬਸ,
ਇੱਕ ਰੱਖਦਾ।
ਇੱਕ ਰੱਖ ਦੇ, ਤਿੰਨ ਚੱਕ ਲਾ, ਪੰਜ ਛੱਡ ਦੇ ਮੈਨੂੰ।
ਓਕੇ।
ਕਿਉਂ? ਇੱਕ ਸਿਕਿਉਰਿਟੀ ਗਾਰਡ ਉੱਥੇ, ਠੀਕ ਆ, ਦੋ ਆਹ ਬਾਈ ਹੋਰੀ ਹੋ ਗਏ।
ਹਾਂ ਹਾਂ, ਬਾਈ ਹੋਰਾਂ ਨੂੰ ਤਾਂ ਦੇ ਹੀ ਜਾਓ, ਹੁਣੀ ਨਿਬੇੜੋ ਪਰੇ ਕੰਮ।
ਹਾਂ, ਅੱਛਾ ਮੈਂ ਕਰਦਾ ਗੱਲ ਬਾਈ।
ਆ ਲਓ ਬਾਈ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਹੈਪੀ ਦੀਵਾਲੀ। ਦੂਜਾ ਬਾਈ ਕਦੋਂ ਆਊਗਾ?
ਉਹ ਰਾਤ ਨੂੰ।
ਫਿਰ ਉਹਦਾ ਡੱਬਾ ਵੀ ਰੱਖ ਲਾ, ਉਹਨੂੰ ਦੇ ਦੀ ਹਨਾ।
ਫੜਾ।
ਚੱਲ ਆ ਲੈ, ਉਹਨੂੰ ਰਾਤ ਨੂੰ ਦੇ ਦੀ, ਠੀਕ ਆ?
ਠੀਕ ਹੈ।
ਓਕੇ।
ਰੱਖੇ ਦਾ ਕਿਹੜਾ ਦਸ ਜਾਣੀਆਂ ਗੀਆਂ ਟੋਟਲ, ਦੇਖੀ ਗਿਣੀ ਮਾੜਾ ਜਿਹਾ ਕਿੰਨੀਆਂ ਜਾਣੀਆਂ,
ਗਿਣੋ ਗਿਣੋ ਗਿਣੋ।
ਹੋਰ ਤਾਂ ਨਹੀਂ।
ਕਿੰਨੀਆਂ ਜਾਣੀਆਂ ਨੇ ਗਿਣੋ।
ਆਪਾਂ ਹੋ ਗਏ ਮਨਪ੍ਰੀਤ, ਸਿਮਰਨ, ਦੂਜੀ ਮਨਪ੍ਰੀਤ, ਅਹ ਮੈਂ।
ਹਾਂਜੀ ਬਾਈ, ਤੇ ਗਿਫਟ ਅਸੀਂ ਲੈ ਆਏ ਅੱਜ ਅਸੀਂ ਆਪਦੇ ਸਾਰੇ, ਮਤਲਬ ਮੈਂ ਕਾਰੀਗਰ ਵੀ ਨਹੀਂ ਕਹਿ ਸਕਦੀ, ਇਹ ਮੇਰੀ ਫੈਮਿਲੀ ਆ, ਮੇਰੀ ਸਟਰੈਂਥ ਆ, ਵੀ ਮੇਰੀ ਸਾਰੀ ਤਾਕਤ ਇਹੀ ਨੇ, ਠੀਕ ਹੈ। ਤੇ ਦੀਵਾਲੀ ਦੇ ਮੌਕੇ ਮੈਂ ਹਰ ਵਾਰ ਕੋਸ਼ਿਸ਼ ਕਰਦੀ ਹਾਂ ਵੀ ਬੈਸਟ ਟੂ ਬੈਸਟ ਮੇਰੀ ਜਿਹੜੀ ਹੈਗੀ ਆ ਇਹਨਾਂ ਦੀ ਦੀਵਾਲੀ ਰਹੇ ਤੇ ਸਾਰੇ ਖੁਸ਼ ਹੋ ਕੇ ਜਾਣ। ਤੇ ਮਠਿਆਈ ਤੇ ਗਿਫਟ ਆ ਚੁੱਕੇ ਨੇ ਤੇ ਬਾਕੀ ਬਸ ਮੈਂ ਇਹੀ ਮੈਂ ਮੇਰੇ ਲਈ ਇਹੀ ਸਭ ਤੋਂ ਬਹੁਤ ਵੱਡੀ ਗੱਲ ਆ ਵੀ ਪਰਮਾਤਮਾ ਨੇ ਮੈਨੂੰ ਇੰਨੇ ਜੋਗਾ ਕੀਤਾ ਵੀ ਮੇਰੇ ਕੋਲ ਮੇਰੇ ਵਰਗੀਆਂ ਭੈਣਾਂ ਕਾਫੀ ਸਾਰੀਆਂ ਆਪਦਾ ਕੰਮ ਕਰਦੀਆਂ ਨੇ, ਠੀਕ ਆ, ਆਪਦੀ ਕਮਾਈ ਕਰਦੀਆਂ ਨੇ ਤੇ ਮੇਰੀ ਮੇਰੀ ਸਟਰੈਂਥ ਨੇ, ਬਸ ਮੈਂ ਕਹਿ ਸਕਦੀ ਹਾਂ ਮੇਰੀ ਤਾਕਤ ਨੇ, ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਤੇ ਹੈਪੀ ਦੀਵਾਲੀ ਬਾਈ ਸਾਰਿਆਂ ਨੂੰ ਸਾਡੇ ਵੱਲੋਂ, ਠੀਕ ਹੈ।
ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਤੁਹਾਡੇ ਪਰਿਵਾਰ ਤੇ ਚੜ੍ਹਦੀ ਕਲਾ ਰੱਖੇ, ਤੁਹਾਡੇ ਕੰਮ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ ਤੁਹਾਨੂੰ, ਠੀਕ ਹੈ। ਤੇ ਹੈਪੀ ਦੀਵਾਲੀ ਟੂ ਆਲ ਬਾਈ, ਸਾਰਿਆਂ ਨੂੰ ਹੈਪੀ।
ਕਿੰਨੀ ਰਹਿ ਗਈਆਂ?
ਆਲੇ ਓਹੋ, ਹੁਣ ਕਿੰਨੀਆਂ ਰਹਿ ਗਈਆਂ?
ਆ ਮੈਂ ਸਿਮਰ ਦੀ ਵਿਆਹ ਦੀ।
ਕੀ ਯਾਰ, ਮੈਂ ਫਿਰ ਉਧਰ ਦੁਕਾਨ ਤੋਂ ਦੇਣ ਲੱਗ ਗਈ ਨਾ, ਦੋ ਜਾਣੇ ਹੋਰ ਆ ਗਏ ਮੋਟੂ।
ਚਲ ਵਧੀਆ ਗੱਲ ਆ।
ਹੋਰ ਤਾਂ ਕਰਕੇ। ਬਰਫੀ ਹੈ, ਇੰਜੋਏ ਕਰਿਓ, ਦੀਵਾਲੀ ਆਫਰ। ਦੀਪੂ ਕੇ ਤਾਂ ਲੈ ਗਏ ਹਨਾ, ਤੇ ਹੁਣ ਮੈਂ ਅਲੀ ਨੂੰ ਕਹਿਣਾ ਹਨਾ ਸੱਚ, ਫੜ ਨਹੀਂ ਇਹੀ ਰੱਖ, ਇਹਨੂੰ ਬੰਦ ਕਰ ਦੇ ਫਿਰ ਦੋ ਮਿੰਟ।
ਹੂੰ।
ਇਹ ਵਿਚਾਰਾ ਫਿਰ ਮੁੜ ਗਿਆ, ਕਹਿੰਦਾ ਸ਼ਾਇਦ ਹੀ ਆਉਣ ਦਾ ਦੱਸ।
ਚੱਲ ਕੋਈ ਨੀ।
ਮੈਂ ਕਿਹਾ ਮੈਂ ਗਿਫਟ ਲੈ ਕੇ ਆਉਂਗੀ।
ਫੜਾਇਓ।
ਠੀਕ ਹੈ, ਚਲੋ ਜੀ, ਅੱਜ ਸਿਮਰਨ ਪੁੱਤਰ।
Thank you ਦੀਦੀ।
Welcome welcome. ਦੇਖ ਲਓ ਪਹਿਲਾਂ ਗਿਫਟ ਪਸੰਦ ਹੈ? ਸੋਹਣਾ ਲੱਗਿਆ?
ਹਾਂਜੀ।
ਸਾਰਿਆਂ ਦੇ ਰੰਗ ਅਲੱਗ-ਅਲੱਗ ਆ।
ਬਹੁਤ ਸੋਹਣਾ।
ਸੋਹਣਾ ਹੈ? ਕਿਹੋ ਜਿਹਾ ਰੰਗ ਮਿਲਿਆ ਤੈਨੂੰ? ਲੈ ਬੱਚੇ।
ਮੈਨੂੰ ਕਰੀਮ ਜਿਹਾ ਕਲਰ ਹੈ, my favourite colour.
ਠੀਕ ਹੈ ਜੀ, ਲਓ ਜੀ, ਆ ਜਾ ਕਿਰਾਂ, ਆ ਹੱਥ ਰੱਖ ਕੇ ਪੁੱਤ ਇਹਨੂੰ ਫੜਾ ਦੇ।
ਲਓ ਜੀ,
ਉਹ ਆਪਦਾ ਹੀ ਮਸਤ ਆ।
ਇਹ ਤੇ ਮੇਰੇ ਛੋਟਾ ਜਿਹਾ ਗੁੱਡੂ ਆ।
Happy Diwali.
Same to you. ਬਸ ਹੋ ਗਏ ਹੁਣ ਆਪਣੇ ਦੂਜਿਆਂ ਨੂੰ ਕੇਰਾਂ ਸਾਰਿਆਂ ਨੂੰ ਦੇਤੇ ਸੀ, ਹਨਾ?
ਹਾਂਜੀ, ਸਾਰੇ ਲੈ ਗਏ।
ਸਾਰੇ
ਲਓ ਬਈ, ਆਪਾਂ ਲਗਾ ਰਹੇ ਹਾਂ ਅੱਜ, ਡਿਸਪਲੇ ਕਰ ਰਹੇ ਹਾਂ ਜੈਂਟਸ ਸ਼ੂ। ਕਿਵੇਂ ਬੈਠਦੇ ਹੁੰਦੇ ਆ।
ਡਬਲ ਡਬਲ ਵਧਾਈਆਂ ਹੋ ਗਈਆਂ।
ਲਓ ਬਈ, ਮੇਰਾ ਵੀਰਾ ਤੇ ਭਾਬੀ ਟੋਨੀ ਦੀ ਹੱਟੀ ਤੁਸੀਂ ਜਾਣਦੇ ਹੋ, ਤੇ ਮੇਰੇ ਵਾਸਤੇ ਦੀਵਾਲੀ ਦਾ ਗਿਫਟ ਲੈ ਕੇ ਆਇਆ।
ਹਾਂ।
Thank you so much ਵੀਰੇ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦੀਵਾਲੀ ਦੀਆਂ।
ਮੁਬਾਰਕਾਂ, ਫਟਾਫਟ ਕਰ ਲਓ।
ਕਰੀ ਜਾਂਦੇ ਆ ਬਸ।
ਤੁਹਾਨੂੰ ਵੀ ਮੁਬਾਰਕਾਂ ਦੁਕਾਨ ਦੀਆਂ ਵੀ।
ਭਾਬੀ ਲਿਆਉ ਮੇਰੀ ਗਾਹਕ।
ਗਾਹਕ ਪੂਰੇ ਗਾਹਕ ਬੀਜੀਐਸ ਸਕੂਲ ਆਪਾਂ ਨੇਰੀ ਠਾ ਲਾਂਗੇ।
ਈਜੀਐਸ ਸਕੂਲ ਚ ਅਸੀਂ ਹਨੇਰੀ ਉਠਾ ਦੇਣੀ ਆ।
ਮੈਡਮਾਂ ਸਾਰੀਆਂ ਖਲਪ ਖਲਪ ਕਰਨ ਲਾ ਦਾਂਗੇ।
ਭੂਆ ਜੀ, ਭੂਆ ਜੀ। ਹਾਂਜੀ ਹਾਂਜੀ।
ਉਹ ਭੂਆ ਫਿਰ ਹੁਣ ਭੂਆ ਪੁਰਾਣੀ ਹੋ ਗਈ ਨਾ, ਨਵੀਆਂ ਕੁੜੀਆਂ ਲੈ ਕੇ ਆਉਣੀਆਂ ਨੇ ਨਾ ਆਪਾਂ ਸਾਰੀਆਂ।
ਹੂੰ।
ਰਿਐਕਸ਼ਨ ਦੇਖ। ਦੀਵਾਲੀ ਦਾ ਇੱਕ ਗਿਫਟ ਤਾਂ ਅਸੀਂ ਖੋਲ ਲਿਆ। ਇਹ ਚ ਰਾਸ਼ਾ ਰਸ ਤੇ ਇਹ ਚ ਬਿਸਕਿਟ ਸੀਗੇ, ਖਾ ਲਏ, ਭੁਜੀਆ ਗਾ। ਅੱਜ ਪਤਾ ਨਹੀਂ ਕੀ ਹੈ। ਲੇਸ।
ਗੋਲੀ ਗੋਲੀ
ਹਾਂ ਰਿਸ਼ਤਾ ਕਿੱਥੇ ਚੱਲ ਰਹੇ ਤੂੰ? ਇਹਦਾ ਬੰਦੇ ਦੀ ਦਿੱਕਤ ਹੈ, ਉਹ ਸਮਾਨ ਲੈਣਾ ਤੁਸੀਂ?
ਮੈਂ ਲੱਗਿਆ ਹੋਇਆ ਪੈਸੇ
ਸਾਨੂੰ ਉਹ ਦੇ ਯਾਰ, ਜਿਹੜਾ ਜਵਾਕਾਂ ਵਾਲੇ ਭੜਕਦੇ ਬੁਲਾਉਂਦੇ
ਤੇ ਤਾਜ ਨੂੰ ਕਿਹੜੇ ਲੱਗਦੀ ਏ?
ਸਾਰੇ ਚਲਾਊਗਾ ਉਹ ਤਾਂ।
ਬਾਹਲੇ ਵੱਡੇ ਆ
ਆ ਮੁਰਗੇ ਲੈ ਲਓ ਯਾਰ।
ਇੱਕ ਤਾਂ ਉਹ ਲੈਣੀ ਲੈਣੇ ਆ।
ਆਹ ਕੀ ਚੀਜ਼ ਆ ਬਾਈ? ਬੁਲਟ ਬੰਬ ਨੇ ਵੀਰੇ ਇਹ। ਜਵਾਕਾਂ ਵਾਲੇ ਮਤਲਬ ਬੰਬ ਹੁੰਦੇ ਨੇ ਇਦਾਂ ਦੇ।
ਇਹ ਕੀ ਹੁੰਦੇ ਆ?
ਬੁਲਟ ਹੁੰਦੇ ਨੇ ਇਹ। ਜੋ ਕਿੰਨੇ ਲੈਂਦਾ ਜਵਾਕ ਆਪਣਾ? ਨਹੀਂ ਨਹੀਂ, ਇਹ ਨਹੀਂ ਲੈਣਾ ਯਾਰ। ਕੋਈ ਚਿੜਚਿੜ ਨਹੀਂ ਹੁੰਦੀ, ਚਿੜਚਿੜ ਨਹੀਂ ਹੁੰਦੀ, ਉਹ ਆਪਾਂ ਹੋਰ ਲਾਉਣੀ ਹੁੰਦੀ ਆਪਾਂ।
ਨਹੀਂ, ਅਸੀਂ ਵੀ ਚਲਾਵਾਂਗੇ, ਵੱਡੇ ਵੀ ਚਲਾਉਣਗੇ।
ਜਿਹੜੀ ਚਿੜਚਿੜ ਜਿਹੀ ਹੁੰਦੀ ਹੈਗੀ, ਆਹ ਹੁੰਦੀ ਹੈਗੀ। ਇਹ ਡੱਬੇ ਦੇ ਤਿੰਨ ਚਾਰ ਬੰਦ ਪਾ ਦੀ ਮੈਂ
ਵੀ ਜੀ ਐਂ ਕਰ, ਲਫਾਫਾ ਇੱਕ ਤੂੰ ਵੀ ਚੱਕ ਲਾ।
ਬਾਈ। ਇੱਕ ਕੱਟਾ ਦੇ ਲਿਫਾਫੇ ਬਾਈ,
ਵੀ ਆਪਾਂ ਸਾਰੇ ਇੱਕ 'ਚ ਸਿੱਟ ਲਾਂਗੇ, ਅੱਡ ਅੱਡ ਸਿੱਟੇ, ਤੂੰ ਵੀ ਲੈ ਕੇ ਜਾਣੇ ਆ।
ਨਹੀਂ ਨਹੀਂ, ਦੋ ਗੱਟੇ ਲਓ। ਮੈਂ ਦੱਸਦੀ ਆ, ਘਰ ਵਾਲਾ ਗੱਟਾ ਅਲੱਗ ਕਰ ਲਓ, ਤੁਹਾਡੇ ਘਰ ਵਾਲਾ ਅਲੱਗ ਕਰ ਲਓ, ਜਿਹੜਾ ਆਪਾਂ ਸ਼ੌਪ ਵਾਲਾ ਗਾ ਉਹ ਅਲੱਗ ਕਰ ਲੈਨੇ ਆ।
ਸਾਰੀ ਚੀਜ਼ ਲੈਣੀ ਹੈਗੇ ਸ਼ੌਪ ਤੇ ਆਪਾਂ ਕੀ ਚਲਾਉਣਾ ਬਾ
ਇੱਕ ਸ਼ਾਟ ਧਰ ਦਾਂਗੇ। ਓਏ ਕੱਟਾ ਟੱਕ ਲਾ ਕੇ ਬਾਈ। ਕਿੰਨੇ ਹੋ ਗਏ ਬਾਈ? ਆਹ ਫੜ।
ਵੀਰੇ, ਇੱਕ ਸਾਈਡ ਤੇ ਰੱਖ ਲੈ, ਇੱਕ ਨਾ ਪਾ ਯਾਰ। ਸਾਈਡ ਤੇ ਰੱਖ ਲੈ ਨਾ।
ਮੈਂ ਫੜਾਂ?
ਬਸ ਠੀਕ ਹੈ, ਠੀਕ ਹੈ।
ਬਈ ਤਿੰਨ ਥਾਈਂ ਲੈਣੇ ਅਸੀਂ।
ਇੱਕ ਭਾਵੇਂ ਕਰਤੇ ਉਹਨੇ ਬਾਈ ਨੇ ਆਪਾਂ ਨੂੰ ਬਾਅਦ ਚ ਤੇ ਕਰ ਲਾ।
ਤਿੰਨ ਸਾਹਮ ਰੱਖ ਲੈ, ਕੋਈ ਨਾ ਵੀਰੇ। ਇੱਕ ਜਗ੍ਹਾ ਰੇਟ ਲਗਵਾ ਲਓ, ਫਿਰ ਬਾਅਦ ਚੋਂ ਸਿੰਗਲ ਸਿੰਗਲ ਕਰ ਲਿਓ।
ਕਾਫੀ ਨਹੀਂ ਪਤਾ ਹੈ।
ਸਾਰੇ ਚੀਜ਼ ਸੱਤ ਦਾ ਛੋਟੇ ਛੋਟੇ ਚੱਕ।
ਆ ਚਿੜ ਚਿੜ ਉਹੀ ਹੈ।
ਸਾਰੀ ਚੀਜ਼ ਚੱਕ ਲਓ, ਸਾਰੀ ਚੀਜ਼ ਲੈ ਲੈਨੇ ਆ।
ਹੁਣ ਪੰਜ ਪੀਸ ਪਾ ਦੇ ਵੀਰੇ, ਪੰਜ ਪੀਸ ਪਾ ਦੇ। ਮੈਂ
ਓਕੇ ਓਕੇ।
ਮੈਨੂੰ ਦੱਸ ਦੋ ਕਿੰਨੇ ਕਿੰਨੇ ਪਾਣੇ ਨਾ।
ਆ ਕੀ ਹੈਗਾ? ਇਸ ਤੋਂ ਬਾਅਦ ਦੇ ਦੇ, ਉਹ ਫੁਰ ਜਣੇ ਦੇ ਦੇ।
ਆ ਬੁਲਟ ਬੰਬ ਦੇਈ ਇਹਨਾਂ ਨੂੰ ਕੱਢ ਕੇ।
ਸੋਲਾਂ ਹੀ।
ਆ ਲੈ ਲੈ ਬਈ ਪਟਾਕੇ, ਇੱਕ ਬੋਰਾ ਭਰ ਲਿਆ, ਇੱਕ ਬੋਰਾ ਭਰ ਲਿਆ।
ਦੋ ਸੌ ਦਸ, ਪੰਜ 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 ਛੇ ਛੇ ਬਾਰਾਂ ਪੇਜ ਬਾਰਾਂ ਦੇ ਲਿਖਿਆ
ਹੁਣ ਜਿੰਨਾ ਬਿੱਲ ਬਣ ਗਿਆ ਇਹ ਬਣੂਗਾ।
ਹਜ਼ਾਰ।
ਪੈਸੇ ਨੂੰ ਅੱਗ ਲਾਉਣੀ।
ਕਿੰਨੇ ਬਣ ਗਈ?
ਛਿਆਨਵੇਂ ਸੌ।
ਕਿੰਨੇ ਬਣੀ?
ਸਤਾਨਵੇਂ ਸੌ।
ਸਤਾਨਵੇਂ ਸੌ ਦਸ ਰੁਪਏ। ਗੱਟੇ ਦੋ ਭਰ ਲੈ ਲੈ ਮਾਮਾ।
ਲਓ ਬਾਈ, ਗੱਟੇ ਦੋ ਭਰ ਲਏ। ਚਲੋ ਵੈਰੀ ਗੁੱਡ। ਇੱਧਰ ਦੇਖੋ ਹੁਣ, ਹੁਣ ਇੱਧਰ ਦੇਖੋ, ਦੇਖਿਓ ਰਿੱਕੀ,
ਉਹ ਘਰਾਂ ਹੀ ਕਿੱਥੇ ਹੋਣਾ? ਗੱਡੀ ਫੁੱਲ ਮਗਰੋਂ ਡੱਗੀ।
ਗੱਡੀ ਦੀ ਚਾਬੀ ਕਿੱਥੇ ਆ? ਲਿਆਓ ਬਈ, ਲਿਆਓ ਲਿਆਓ। ਲਓ ਬਈ, ਅੱਜ ਪਹਿਲਵਾਨ ਵੀਰਾਂ ਨੂੰ ਚਕਾ ਤੇ ਝੋਲੇ ਆਪਾਂ। ਓਏ ਖੋਲ ਤਾਂ, ਖੋਲ ਤਾਂ, ਚੱਕੋ। ਚਲੋ ਚਲੋ, ਜਗ੍ਹਾ ਛੱਡ ਦਿਓ ਮੈਨੂੰ ਬੈਠਣ ਨੂੰ। ਮੇਰੀ ਗੱਲ ਸੁਣੋ, ਰੁਕੋ ਇੱਕ ਮਿੰਟ। ਹਾਂ ਬਈ, ਅਸੀਂ ਗੱਡੀ ਜੁੱਤਿਆਂ ਨਾਲ ਭਰਨ ਗਏ ਸੀ ਤੇ ਨਾਲ ਪਟਾਕਿਆਂ ਨਾਲ ਵੀ ਭਰ ਲਈ। ਰਿੱਕੀ, ਕੀ ਲੱਗਦਾ ਵੀ ਮੈਂ ਸਤਾਨਵੇਂ ਸੌ ਰੁਪਏ ਫੂਕ ਆਈ, ਅੱਗ ਲਾਈ?
ਦਸ ਹਜ਼ਾਰ ਫੂਕ ਕੇ ਆਈ।
ਤੇ ਗੇਜੀ ਵੀਰੇ ਨੇ
ਅੱਠ ਹਜ਼ਾਰ ਫੂਕਤਾ।
ਤੇ ਟੋਟਲ ਮਿਲਾ ਕੇ ਕਿੰਨਾ ਫੂਕਤਾ?
ਅਠਾਰਾਂ ਹਜ਼ਾਰ।
ਅਠਾਰਾਂ ਹਜ਼ਾਰ
ਅਠਾਰਾਂ ਹਜ਼ਾਰ ਨੂੰ ਕੱਲ ਨੂੰ ਅੱਧੇ ਘੰਟੇ 'ਚ ਅੱਗ ਲੱਗ ਜੂ।
ਅੱਧੇ ਘੰਟੇ ਚ। ਕੀ ਤੁਸੀਂ ਖੁਸ਼ ਹੋ ਅਠਾਰਾਂ ਹਜ਼ਾਰ ਨੂੰ ਅੱਗ ਲਾ ਕੇ?
ਯਾਰ ਕੀ ਕਮਾਉਣੇ ਕਾਹਦੇ
ਇਹੀ ਅਠਾਰਾਂ ਹਜ਼ਾਰ ਮੁਲਾਜ਼ਮ ਨੂੰ ਤਨਖਾਹ ਦਿੰਦੇ ਹੋ, ਤੀਹ ਦਿਨ ਕੰਮ ਕਰਦਾ।
ਹਾਂ।
ਹਾਂ, ਫਿਰ ਇਹ ਪਹਿਲਾਂ ਕਿਉਂ ਨਹੀਂ ਸੋਚਿਆ ਗੇਜੀ ਵੀਰੇ ਵੀ ਨਾ? ਦੇਖੀ ਰਿੱਕੀ, ਤੁਸੀਂ ਇੱਕ ਚੀਜ਼ ਨੋਟ ਕੀਤੀ ਆ?
ਨਹੀਂ, ਇਹਦਾ ਊਂ ਗੱਲ ਹੈ ਇੱਕ।
ਇੱਕ ਗੱਲ ਹੈ ਇੱਕ।
ਓਕੇ ਓਕੇ ਓਕੇ। ਲਓ ਬਾਈ, ਆਪਾਂ ਪਟਾਕੇ ਪਟਾਕੇ ਕਰਤੇ ਕਿਰਾਂ। ਜਵਾਕ ਨੂੰ ਚਲਾਈ ਜਾਂਦੇ।
ਇੱਧਰ।
ਦੂਸਰੂ ਬਣਾਓ ਐਦਾਂ। ਮਤਲਬ ਮੈਂ ਤਾਂ ਆ ਲਿਆ, ਆਪਾਂ ਤਾਂ ਇੰਨੇ ਕੁ ਬਹੁਤ ਆ।
ਇਹ ਚਾਚੂ ਦੇ ਆ, ਆ ਚਾਚੂ ਦੇ ਆ।
ਆ ਦੋਨੇ ਗੱਟੇ ਚਾਚੂ ਲੈ ਕੇ ਆਇਆ।
ਆ ਲਫਾਫਾ ਤੇਰਾ।
ਓਕੇ ਬਾਈ, ਮੈਨੂੰ ਦਵਾਈ ਲੈ ਕੇ ਦੇ, ਦਵਾਈ ਦਵਾਈ ਲੈ ਕੇ ਦੇ।
ਠੀਕ ਆ। ਲੋ।
ਵੀਰੇ, ਮੇਰੀ ਪੈਪਸੀ ਕੱਢ ਲਈ ਸੀ?
ਉਹ ਫੜਾ ਦੀ ਤੈਨੂੰ।
ਠੀਕ ਹੈ, ਕੱਟ ਲੈ।
ਹੈਂ, ਉਰੇ ਆ।
ਹੋਰ ਤਾਂ ਨਹੀਂ ਕੁਛ, ਹੋਰ ਤਾਂ ਨਹੀਂ ਰਿਹਾ ਵੀਰੇ ਕੁਛ?
ਨਹੀਂ ਨਹੀਂ, ਇੱਕ ਹੀ ਦਵਾਈ ਪਈ ਗੱਡੀ ਚ
ਚਾਰਜਰ ਇੱਕੀ ਦਾ।
ਮੈਂ ਲਿਆਉਣਾ ਲਿਆਉਣਾ।
ਆ ਤਾਂ ਅੰਦਰ।
ਆ ਫੜਿਆ ਵੀ, ਆ ਫੜ। ਅਰੇ ਬੰਦਾ ਰੁੱਸ ਗਿਆ। ਓਏ ਓਏ, ਆਇਆ ਬੋਰੀ ਅੰਦਰ ਤੇਰਾ। ਚੱਲ।
ਉਹ ਆਪਣੀ ਨੇ ਦਵਾਈ ਉਹਦੀ ਕਿਰਨ ਦੀ। ਹਾਂ, ਲਓ ਵੀਰੇ, ਗੇਜੀ ਵੀਰੇ।
ਇੱਕ ਉਹਨਾਂ ਦੀ ਆ ਬੋਰੀ।
ਕਿਆ?
ਨਹੀਂ ਪੁੱਤ, ਹਾਂ, ਇੱਕ ਇੱਕ ਤਾਂ ਆਹ ਤੇਰੀ ਆ।
ਉਹ ਪੁੱਛਣਾ।
ਹਾਂ, ਉਹ ਉਹਨਾਂ ਦੀ ਆ। ਹਾਂ, ਹੁਣ ਤਾਂ ਤੂੰ ਪੁੱਛ ਲੈ।
ਹਾਂ ਪੁੱਤ, ਹਾਂ ਕਹਿੰਦਾ ਦੇਖੀ ਬਾਹਰ ਜਾਣਾਗਾ ਗੱਡੀ ਤੇ ਆ ਪਾਪਾ ਜਾਂਦੇ ਆ ਪੁੱਤ।
ਆ ਲੈ, ਆ ਫੜੀ।
ਆ ਵੀ ਸਕਾਈ ਸ਼ਾਟ
ਲੈ ਵੀ ਇੱਧਰ ਜਾ ਕੇ ਦੇਖੋ।
ਪੱਚੀ ਸ਼ਾਟ।
ਰਿਕੀ, ਇਹਨੂੰ ਨਾ ਵਿੱਚ ਦਿਖਾ ਮੰਮੀ ਨੂੰ ਮਾੜਾ ਜਿਹਾ ਇੱਧਰ ਕਰੀ ਵੀਡੀਓ।
ਹਾਂ, ਚਾਚਾ
ਕਿਆ?
ਇਹ ਇਹਨੂੰ ਵਿੱਚ ਇਹਦੇ ਕਟਿੰਗ ਕੀਤੀ ਹੈ ਨਾ, ਫਿਰ ਦਿਖਾਉਣਾ ਨਹੀਂ ਮੈਂ
ਜੀ, ਚਾਚਾ ਜੀ, ਆ
ਇਹਨੂੰ
ਐਵੇਂ ਲੋਕ
ਕੀ
ਵੀ ਦਿਖਾਇਆ ਕਰਦੇ ਬਸ।
ਸਵਾਲ ਜਾ ਕਰਦੇ ਆ ਫਿਰ।
ਆ ਕੀ ਪੱਚੀ ਸ਼ਾਟ ਬਸ।
ਇੱਥੇ ਖੜਾ ਲਾ ਮੇਰੇ ਕੋਲ ਹੀ, ਮੇਰੇ ਕੋਲ ਹੀ ਖੜਾ ਲਾ।
ਹਾਂ, ਇਹ ਪੱਚੀ ਸ਼ਾਟ ਆ ਯਾਰ। ਬਈ ਵੱਡੇ ਸ਼ਾਟ ਆ ਇਹ, ਬਾਹਲੇ ਵੱਡੇ।
ਇਹ ਵੱਡੇ ਸ਼ਾਟ ਨੇ ਪੁੱਤ, ਪੱਚੀ, ਹਾਂ ਪੱਚੀ ਸ਼ਾਟ ਹੈ। ਉਹ ਜਮਾ ਉੱਪਰ ਜਾ ਕੇ ਆ ਵੀ ਸ਼ਾਟ ਨੇ, ਆ ਵੀ ਆ ਛੋਟੇ ਅਨਾਰ ਨੇ
ਇਹ ਦੂਜੇ। ਹਾਂ,
ਤੇ ਆਹ ਪਟਾਕੇ, ਮੁਰਗਾ ਪਟਾਕੇ। ਆ ਜਾ ਮੈਂ ਸ਼ਰਨ ਦੀਦੀ, ਆ ਜਾਓ ਤੁਸੀਂ ਵੀ ਦੇਖੋ।
ਤੈਨੂੰ ਪਤਾ ਤਾਂ ਹੈਗਾ, ਮੈਂ ਨਾ ਮਸਤ ਪਟਾਕਾ ਨਹੀਂ ਚਲਾਇਆ ਮੇਰੇ ਕੋਲ।
ਆ ਵੀ ਆ ਵੀ ਮੁਰਗੇ ਪਟਾਕੇ, ਆ ਵੀ ਮੁਰਗੇ ਪਟਾਕੇ,
ਮੰਮਾ ਨੂੰ ਤਾਂ ਕੁਛ ਆਈ ਹੀ ਨਹੀਂ ਉਹਦਾ।
ਆ ਵੀ ਸਤਾਈ ਸ਼ਾਟ ਤੇ ਆ ਆ ਗਏ ਅਨਾਰ।
ਉਹ ਜਿਹੜਾ ਪੁੱਠਾ ਹੋਇਆ
ਬਹਿ ਜਾ।
ਇੱਕ, ਦੋ, ਤਿੰਨ, ਚਾਰ, ਪੰਜ ਅਨਾਰ ਨੇ।
ਅਨਾਰ ਥੋੜੀ ਆ, ਅਨਾਰ ਥੋੜੀ ਆ।
ਤੇ ਆ ਆ ਵੀ ਉੱਪਰ
ਫੁੱਲ ਝੜੀ ਉਹ।
ਆ ਬੀੜੇ ਬੀੜੇ ਬੰਬ ਦੇ ਡੱਬੇ ਆ ਤਾਂ।
ਅੱਛਾ, ਤੈਨੂੰ ਪਤਾ ਹੋਊਗਾ, ਮੈਨੂੰ ਨੀ ਪਤਾ।
ਆ ਵੀ ਆ ਆਤਿਸ਼ਬਾਜ਼ੀਆਂ ਅਨਾਰ ਹੈ।
ਅਨਾਰ ਆ, ਅਨਾਰ ਆ।
ਆ ਗਿਆ ਆਤਿਸ਼ਬਾਜ਼ੀਆਂ ਤੇ ਆਹ ਵੱਡੇ ਪਟਾਕੇ
ਹਾਂ, ਆ ਕਿਹੜਾ?
ਤੇ ਆ ਹੋ ਗਏ।
ਇਹ ਅਨਾਰ
ਦੁਕਾਨ ਲਾਉਣੀ ਆ।
ਇਹ ਵੀ ਬੁਲਟ ਹੀ ਆ।
ਹੋਰ ਬਾਹਲੇ ਨੇ ਨਾ। ਹੋਰ ਇੰਨੇ ਕੀ ਕਰਨੇ
ਆ, ਬੁੱਟ ਨਹੀਂ ਹੈਗੇ।
ਆਹ ਛੁਰਲੀਆਂ ਐ ਵਾਲੀ।
ਸੀ? ਰਾਮਨੇ ਦਾ ਹੱਥ ਮਚਾਉਣਾ ਹੋਊ।
ਆਈ ਵਾਰ ਮੰਮੀ, ਆਈ ਵਾਰ ਨਾ ਮੁੱਕ ਜੇ ਜਾਂਦੇ ਆ, ਫਿਰ ਫੁੱਸ ਜੇ ਹੋ ਕੇ ਅਸੀਂ ਉੱਥੇ ਹੀ ਖੜੇ ਰਹਿੰਦੇ ਆ, ਕਿਸੇ ਤੋਂ ਮੰਗਦੇ ਆ, ਕਿਸੇ ਤੋਂ ਮੰਗਦੇ ਆ।
ਰਾਮਨੇ ਦਾ ਹੱਥ ਮਚਾਉਣਾ।
ਇੱਕ ਇੱਕ ਸਾਲ ਚ ਤਾਂ ਦੀਵਾਲੀ ਆਉਂਦੀ ਆ ਇੱਕ ਵਾਰ।
ਹਾਂ, ਆ ਵੀ ਪੁੱਤ, ਆ ਵੀ ਉੱਪਰ ਸ਼ੂ ਕਰਕੇ ਚੱਲੂਗੀ।
ਵਾਹ, ਉਹ ਸਿਆਣੀ ਗੱਲ ਕਰੀ।
ਇਹ ਉਹ ਆ।
ਤੇ ਆ ਗਏ ਪੁੱਤ, ਇਹ ਵੀ ਅਨਾਰ ਹੈ, ਛੋਟੇ ਅਨਾਰ।
ਇੰਨੇ ਨਾਰਾ
ਹਾਂ, ਇਹ ਛੋਟੇ ਅਨਾਰ।
ਹੋਰ ਇਹਦੇ ਬਾਅਦ ਚ ਵੀ ਚੱਲੀ ਜਾਣਗੇ।
ਆਹ ਪੁੱਤ ਤੇਰੇ ਉਹ ਪਟਾਕੇ ਜਿਹੜੇ ਐ ਥੱਲੇ ਮਾਰਨ ਵਾਲੇ, ਪੌਪ ਪੌਪ, ਇਹ ਵੀ ਲਿਆ ਤੇ।
ਆਈ ਨੇ ਵੀ ਚਲਾਏ ਸੀ ਅੱਜ ਅਨਾਰ ਜੁਝਾਰ ਨੇ।
ਅੱਜ ਉਹਨੇ ਸੁਖਲੀਨ ਨੇ ਨਾਰ ਚਲਾ ਲਏ।
ਤੇ ਆਹ ਆਹ ਦੂਜੀਆਂ ਉਹਦੇ ਵਾਲੀਆਂ ਛੋਟੀਆਂ ਆ ਫੁੱਲ ਝੜੀਆਂ
ਫੁੱਲ ਝੜੀਆਂ
ਫੁੱਲ ਝੜੀਆਂ, ਫੁੱਲ ਝੜੀਆਂ।
ਥੋੜੀਆਂ ਛੋਟੇ ਵਾਲੀਆਂ। ਤੇ ਆ ਵੀ ਪੁੱਤ ਆਹ ਬੰਬ ਹੀ ਨੇ, mini bomb,
Bullet bomb.
Bullet bomb.
ਇਹਦੇ ਵਿੱਚ ਹੀ ਪਾ ਦਿਓ, ਖੰਡਿਆਇਓ ਨਾ।
ਤੇ ਆ ਵੀ ਪੁੱਤ, ਆ ਵੀ ਆ ਵੀ ਆਪਣੇ ਬੰਬ ਹੀ ਨੇ, ਆ ਪਟਾਕੇ ਆਪਣੇ।
ਬਾਲੇ ਭੈੜੇ ਹੁੰਦਾ ਇਹ। ਇਹ ਚਿੜਚਿੜਾ
ਇਹ ਚਿੜਚਿੜ, ਹਾਂ, ਇੱਕ ਚਿੜਚਿੜ ਕਰੂਗੀ ਜਦੋਂ ਚੱਲੂਗਾ।
ਪਤਾ ਹੈ ਮੈਨੂੰ।
ਬਸ ਭੇਦ ਪੂਰਾ ਹੋ ਇਹਨੂੰ ਕੱਲੀ ਕੱਲੀ ਗੱਲ ਦਾ।
ਰੋਸੀ ਨੇ ਭੱਜ ਗਿਆ ਹੁਣ ਮੈਨੂੰ ਪਤਾ
ਖੋਏ ਦੀਆਂ ਪੰਜ ਪਿੰਨੀਆਂ ਖਾ ਲਏ, ਢਿੱਡ ਕਿਵੇਂ ਕਰੀ।
ਦੇਖੋ ਕਿਵੇਂ ਕਰਦਾ ਸੀ, ਕਹਿੰਦਾ ਮੈਨੂੰ ਤਾਂ ਵੀ ਉਹ ਉਹਨਾਂ ਨੇ ਪਟਾਕੇ ਵੀ ਵੱਧ ਉਨ- ਪਤਾ ਉਹਨਾਂ ਨੇ ਪਤਾ ਕਿੰਨੇ ਲੈਤੇ ਆ? ਸੱਤ ਹਜ਼ਾਰ ਪੰਜ ਸੌ ਦੇ। ਤੈਨੂੰ ਪਤਾ ਕਿੰਨੇ ਲੈ ਕੇ ਦਿੱਤੇ ਆ?
ਵੀ ਸਿੱਟ ਗਿਆ, ਕਹਿੰਦਾ ਇੰਨੇ ਕੁ ਉਹਨਾਂ ਦੀ ਵੱਡੀ ਬੋਰੀ ਸਿੱਟ ਗਿਆ ਨਾ। ਬੋਰੀ ਦੀ ਗੱਲ ਹੋਈ ਸੀ ਉਹਦੇ ਨਾਲ।
ਵੀ ਇਹ ਤਾਂ ਵੀ ਦੋ ਬੋਰੀਆਂ ਉਹਨਾਂ ਦੀਆਂ ਤਾਂ ਵੀ ਇਹ ਤਾਂ ਵੀ ਬੇਇੱਜ਼ਤੀ ਵਾਲਾ ਕੰਮ ਹੋ ਗਿਆ ਜੀ ਮੇਰਾ ਤਾਂ।
ਗੇਟ ਬੰਦ ਕਰ ਲੈ।
ਬੇਟਾ ਇੰਨਾ ਟਾਈਮ ਜਾਗਦਾ। ਸਕਾਈ ਸ਼ਾਟ ਦਿਖਾਉਣੀ ਆ ਮੈਂ ਤੈਨੂੰ।
ਕਿਹੜਾ ਗਾ
ਸਕਾਈ ਸ਼ਾਟ, ਇਹਦੇ ਵਿੱਚ ਪੰਜਾਹ ਸ਼ਾਟ ਨੇ।
ਅੱਛਾ, ਇਹ ਆ ਗੁਲਾਬੀ ਆ ਰੰਗ ਬਣਨਗੇ ਉੱਪਰ ਜਾ ਕੇ।
ਵੱਡੇ।
ਹਾਂ,
ਗੁੱਡ।
ਚੱਕ।
ਇੱਕ ਪੁੱਤ ਇਹਨਾਂ ਚੋਂ ਇੱਕ ਸ਼ਾਟ ਬੁਟੀਕ ਤੇ ਜਾ ਕੇ ਚਲਾਵਾਂਗੇ। ਹੁਣ ਆ ਰਹਿ ਗਿਆ, ਆ ਦਿਖਾ ਦਿੰਦੇ ਆ। ਹੈਗੇ ਨੇ ਪੁੱਤ ਵਿਸਲ, ਉੱਪਰ ਜਾ ਕੇ ਰਾਕਟ ਸਿਟੀ ਨਹੀਂ ਮਾਰਦੀ ਹੁੰਦੀ ਉਹ ਆਏ।
ਆ ਵੱਡੇ ਓਹੋ,
ਠੀਕ ਹੈ,
ਆ ਵੀ ਮੈਨੂੰ ਪਤਾ ਹੈ ਕੀ ਆ ਫੁੱਲ
ਇਹ ਵੱਡੀਆਂ ਫੁੱਲ ਝੜੀਆਂ ਪੁੱਤਰੀ।
ਫਲ ਚੜੀ।
ਹੁਣ ਮੇਰੀ ਗੱਲ ਸੁਣੀ, ਕੱਲ ਨੂੰ ਹੀ ਨਹੀਂ ਚਲਾਉਣੇ ਆਪਾਂ, ਇਹ ਉਦੋਂ ਵੀ ਸਾਂਭ ਕੇ ਰੱਖਾਂਗੇ ਉਹਦੇ ਵਾਸਤੇ
ਪਰਸੋਂ।
ਨਹੀਂ, ਦੀਵਾਲੀ ਤਾਂ ਪਰਸੋਂ ਨੂੰ ਆ
ਗੁਰਪੁਰਬ।
ਗੁਰਪੁਰਬ ਨੂੰ।
ਤੇ ਕੱਲ ਨੂੰ।
ਗੁਰਪੁਰਬ ਨੂੰ। ਆ ਵੀ ਸਕਾਈ ਸ਼ਾਟ ਆ, ਇਹ ਕਹਿਰਾ ਕਹਿਰਾ ਪੰਜ ਇਹ ਚ ਆ, ਪੰਜ ਇਹ ਚ ਆ।
ਆਹ ਦੇਖ, ਉਹ ਚੀਜ਼।
ਇਹ ਆਪਾਂ ਸਾਂਭਾਂਗੇ।
ਜੁਝਾਰ ਵਾਸਤੇ ਚਲਾਵਾਂਗੇ। ਜੁਝਾਰ ਆ ਕੀ ਹੈ ਪੁੱਤ? ਦੋਨੇ ਦੋ ਤੁਹਾਡੇ ਦੋਨਾਂ ਦੇ ਪਟਾਕੇ ਨੇ ਪੁੱਤ ਇਹ। ਆ ਲਓ,
ਪਾਪਾ ਦਾ ਡੱਬਾ, ਪਾਪਾ ਪਾਪਾ ਸਿੱਧਾ ਹੀ ਲਿਖਿਆ ਹੋਇਆ ਤੇ
ਆ ਪਤਾ ਨਹੀਂ ਕੀ ਸੀ ਰਿੱਕੀ, ਕੀ ਸੀ?
ਇਹ ਹੁਣ ਆਹ ਕੁਝ ਹਜ਼ਾਰ ਚਲਾ ਸਕਦਾ ਇਹਨਾਂ ਨੂੰ।
ਹਾਂ ਉਹ
ਆ ਇਹ ਆਏ ਹੁੰਦਾ
ਓਕੇ
ਆਏ ਉਹੀ ਆ ਮਾਰਨ ਵਾਲੇ।
ਚੱਲੇ।
ਦੇਖੀ ਬਾਹਰ ਕਹਿੰਦਾ ਸੀ, ਮੰਮੀ ਮੈਨੂੰ ਬਾਹਰ ਲੈ ਕੇ ਜਾ।
ਲਾ ਕੇ ਖਾਵਾਂ।
ਹਜੇ ਵੀ ਨਹੀਂ ਬਾਹਰ ਤੋਂ ਰੱਜੇ।
ਚੱਕ ਓਏ।
ਚੱਕੋ ਬਈ, ਹੋ ਗਿਆ ਫਿਨਿਸ਼।
ਇਹਦੇ ਚ ਪਾ ਦਿਓ ਹੁਣ।
ਭਰਤਾ ਟੇਬਲ ਲਿਆ ਕੇ ਇਹਦਾ।
ਇਹ ਹੁਣ ਮੇਰੀ ਕੀ ਫੋਟੋ ਖਿਚਾ ਆਜੋ ਦੀਦੀ, ਫੋਟੋ ਕਰਾਈਏ ਆਪਾਂ। ਉਰੇ ਆ। ਅਸੀਂ ਅਸੀਂ ਪਹਿਲੀ ਵਾਰ ਇੰਨੇ ਪਟਾਕੇ ਲਿਆਂਦੇ ਆ।
ਹਾਂ,
ਇਸ ਵਾਰ ਅਸੀਂ ਸੋਚਿਆ ਸੀਗਾ ਵੀ ਬਹੁਤ,
ਨਹੀਂ, ਆਪਣੇ ਚੱਕਰ ਕੀ ਉਹ ਗੁੰਤਾਜ ਵੱਡਾ ਹੋ ਗਿਆ ਨਾ ਹੁਣ। ਅੱਗੇ ਆਪਾਂ ਸਾਰੇ ਮੈਚੁਰ ਜਿਹੇ ਸੀ, ਵੱਡੇ ਸੀ, ਆਪਾਂ ਨੂੰ ਹੁਣ ਏਜ ਹੁੰਦੀ ਹੈ।
ਹਾਂ, ਤੇ ਇਸ ਵਾਰ ਫਿਰ ਸਾਨੂੰ ਆਏ ਆ ਵੀ ਇਹ ਥੋੜਾ ਜਿਹਾ ਐ ਹੁੰਦਾ ਇਹਨੂੰ ਵੀ ਮੈਂ ਵੱਧ ਚਲਾਵਾਂ।
ਵੱਡਾ ਆ ਪੰਜਾਹ ਵਾਲਾ ਲੈ ਕੇ ਚੱਲਾਂਗੇ ਬੁਟੀਕ ਤੇ।
ਤੇ ਇਹ ਬਹੁਤ ਇਹ ਤੋਂ ਪੁੱਛਦੇ ਆ ਵੀ ਇਹ ਖੁਸ਼ ਆ? ਖੁਸ਼ ਆ ਪੁੱਤ? ਕਿੰਨਾ ਕੁ ਖੁਸ਼ ਆ?
ਬਾਤ
ਆਏ ਠੀਕ ਹੈ ਜੀ।
ਤੁਸੀਂ ਵੀ ਖੁਸ਼ ਹੋ?
ਬਸ ਰਿੱਕੀ
ਨਾ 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 ਨਾ।
ਨਾ, ਮੈਂ ਮੈਂ ਨਹੀਂ ਮਿਲਣੀ।
ਆ ਜਾ, ਮਾਮਾ ਮਾਮਾ ਆ ਜਾ ਪੁੱਤ। ਲਓ ਬਈ, ਇਹ ਚੋਂ ਪਟਾਕੇ ਵਾਹਵਾ ਸਾਰੇ ਚਲਾਤੇ ਅਸੀਂ,
ਆ ਗਿਫਟ ਕਿਵੇਂ ਆ ਚਾਚੀ?
ਥੋੜੇ ਚਲਾਉਣੇ। ਕਿੱਥੇ ਚੱਕਰੀਆਂ ਯਾਰ?
ਚੱਕਰੀਆਂ ਯਾਰ ਹੁਣੇ ਦੇਖੀਆਂ ਸੀ, ਹੈਗੀਆਂ ਨੇ।
ਚੱਕਰੀ ਹੈ ਹੀ ਨਹੀਂ।
ਆ ਕੀ ਆ?
ਇਹ ਚੱਕਰੀਆਂ ਨਾ ਹੋਣ ਬਾਈ। ਇੱਕ ਚ ਚੱਕਰੀਆਂ ਸੀ, ਇੱਕ ਚ ਪਤਾ ਨਹੀਂ ਕੀ ਸੀ। ਚਲ ਬਾਅਦ ਚ ਦੇਖ,
ਚੱਕਰੀ ਹੈ ਹੀ
ਉਹਨੇ ਚੱਕਰੀਆਂ ਤਾਂ ਨਹੀਂ ਪਾਈਆਂ।
ਚਲ ਕੋਈ ਨਾ ਬਾਅਦ।
ਨਹੀਂ, ਮੈਂ ਚਲਾਈਆਂ ਨਹੀਂ।
ਮੋਟੂ ਗਿਫਟ ਖੋਲਣਾ ਆਪਾਂ।
ਚੱਲ ਭਰ ਕੇ
ਆ ਪੇ ਮੈਨੂੰ ਗਿਫਟ ਮਿਲਿਆ ਸੀ, ਲੈ ਅਸੀਂ ਖੋਲਦੇ ਆ। ਮੈਂ ਤੇ ਦੀਦੀ ਖੋਲਾਂਗੇ।
ਉਹ ਹੱਥ ਨਾਲ
ਉਹ ਉਧਰ ਵਗ ਜਾ ਸਾਹਮਣੇ।
ਕੀ ਹੋ ਗਿਆ ਜੀ?
ਮੋਟੂ ਬਹਿ ਜਾ ਇੱਥੇ, ਬਹਿ ਜਾ। ਦੀਦੀ
ਬਾਈ ਅੱਛਾ ਚਾਚੀ
ਮੇਰਾ
ਠੀਕ ਹੈ, ਓਕੇ ਆ ਜਾਵਾਂ।
ਕੈਂਚੀ ਨਹੀਂ ਕਿਤੇ ਕਿਆ ਕੁਛ
ਪਰੇ।
ਆਪਾਂ ਹੀ ਖੋਲਾਂਗੇ ਆਪਾਂ, ਇਹ ਤਾਂ ਪਾੜਦੇ ਨਹੀਂ ਹੈਗਾ। ਇਹ ਪੈਕ ਕਿਹੜੇ ਹਿਸਾਬ ਨਾਲ ਕੀਤਾ?
ਆਹ ਦੇਖੋ ਚਾਚੀ, ਉੱਤੇ ਟੇਪ ਲੱਗੀ ਇੱਧਰਲੀ ਸਾਈਡ,
ਕਿਤੇ ਨਹੀਂ ਸਾਈਡ
ਆਹ ਆ ਪੁਲਿਸ ਸਾਡਾ ਲੈ ਲਿਆ ਬੁੱਧੀ।
ਇੱਧਰ ਆ ਪਾੜ ਦੋ ਨਾ ਚਾਚੀ, ਐਡੇ ਐਡੇ ਨਾ ਰੱਖਣ ਦਾ ਕੀ ਫਾਇਦਾ
ਸਾਡਾ ਕਿੱਥੇ ਨੌ?
ਐਨੀ
ਲੈ ਦੇਖ ਲਾ, ਆਹ ਦੇਖ।
ਜਵਾਕ ਨੇ ਵੀ ਮਖੌਲ ਹੀ ਕਰਤਾ ਵੀ ਤੂੰ ਤਾਂ ਚੰਦਰੇ ਆ।
ਹਾਂ ਹਾਂ, ਇਹਦਾ ਹੁਣ ਤਾਂ ਸਾਨੂੰ ਲਵਾਉਣੇ ਪੈਣਗੇ ਫਿਰ, ਨਾਲੇ ਅਸੀਂ ਰੱਖੇ ਨਹੀਂ ਕਦੇ, ਸਾਨੂੰ ਤਾਂ ਡੁਪਲੀਕੇਟ ਹੀ ਲਵਾਉਣੇ ਪੈਂਦੇ ਨੇ।
ਤੂੰ ਸਾਹ ਆ ਗਿਫਟ ਕੋ।
ਗਿਫਟ ਨੂੰ ਵੱਧ ਸਾ ਸਾਨੂੰ ਤਾਂ ਘੱਟ ਹੀ ਮਿਲਦੇ ਨੇ ਨਾ।
ਇਹਨੂੰ ਮਿਲਦੇ ਰਹਿੰਦੇ ਆ। ਉਹਦਾ ਪਤਾ ਚਾਚੀ, ਬਹੁਤ ਮਿਲਦੇ। ਸੂਟ ਕੇਸ ਆ,
ਕੀ ਆ?
Suit case.
ਓ ਵਾਹ, ਠੀਕ ਆ ਬਾਈ, ਵੱਡਾ gift.
ਹੂੰ
Thank you so much Sharan ਵੀਰੇ, ਸੋਨੀ ਦੀ ਹੱਟੀ।
ਚਲੋ ਸੂਟ ਕੇਸ ਦਾ ਕਲਰ ਵੀ ਦਿਖਾ ਦਿਓ।
ਵਾਓ ਚਾਚੂ,
ਟੋਨੀ ਕੀ ਹੱਟੀ ਦੀ ਗਿਫਟ ਦੇ ਕੇ ਗਏ ਸੀ।
ਕੌਣ?
ਟੋਨੀ ਕੀ ਹੱਟੀ,
ਟੋਨੀ ਦੀ ਹੱਟੀ।
ਹੱਟੀ।
ਟੋਮੀ।
ਟੋਨੀ ਟੋਨੀ ਦੇ ਜਿਹੜੇ ਹੁੰਦੇ ਨੇ।
ਟੋਨੀ ਟੋਨੀ।
ਹਾਂ, ਵਧੀਆ ਗਿਫਟ
ਇਹ ਗਿਫਟ ਸਾਡੇ ਕੰਮ ਆਉਣ ਵਾਲਾ ਵਾ, ਜਿਹੜਾ ਜਾਇਆ ਕਰੂ ਲੈ ਜਾ ਕਰੂ।
ਕਲਰ ਵੀ ਵਧੀਆ।
ਇਹਦੀ ਸਾਨੂੰ ਨੀਡ ਵੀ ਸੀਗੀ।
ਕਿ ਨਾ ਖੋਲੀਏ ਨਾ।
ਖੋਲ ਲੋ।
ਖੋਲ ਲੈਣੇ ਯਾਰ, ਸਬਰ ਤਾਂ ਆਪਾਂ ਨੂੰ ਹੈ ਨਹੀਂ।
ਰੇਤਾ ਪਊਗਾ ਰੇਤਾ
ਰੇਤੇ ਤੇ ਫਿਰ ਸਾਫ਼ ਕਰ ਲਿਆ ਕਰ।
ਕਿਤੇ ਬੰਦ ਪਿਆ।
ਰਿਸਕ ਹਿਸਾਬ ਨਾਲ ਲੈਣਾ ਚਾਹੀਦਾ।
ਫਿਰ ਊਂ ਬੰਦ ਕਰਕੇ
ਸੂਟ ਕੇਸ ਵਧੀਆ ਹੈਗਾ।
ਹੂੰ।
ਆਹ ਤਾਂ ਕਾਹਨੂੰ ਚੱਕਰਾਂ ਮੂੰਹ ਬਣਾ ਲੈ। ਲੈ,
ਓ
ਸੰਜੀਵ ਕਪੂਰ ਦਾ।
ਠੀਕ ਹੈ ਯਾਰ।
ਓ ਪਾਪਾ
ਅੱਛਾ।
ਅੱਛਾ ਯਾਰ,
ਪਾਪਾ ਦੀ ਵਾਰ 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 ਕਰੀਏ, ਪਾਪਾ ਦੀ ਵਾਰ।
ਉਹ ਕੀ ਵਧੀਆ।
ਲੋਕ ਲੱਗਦਾ ਹਨਾ?
ਹੂੰ।
ਹਾਂ ਜੀ, ਲਓ।
ਉਹ ਦੇਖੋ ਲੋਕ, ਉਹ ਉਹ ਲੋਕ ਆ।
ਹਾਂ, ਲੋਕ ਲੱਗਦਾ।
ਕੋਈ ਵੀ ਨੰਬਰ ਦਾ ਲਾ ਲਿਆ ਆਪਦੇ ਮਰਜ਼ੀ ਦਾ।
ਬਹੁਤ ਵਧੀਆ ਲੱਗਿਆ। ਹਾਂ, ਠੀਕ ਹੈ।
ਗਿਫਟ ਬਹੁਤ ਵਧੀਆ ਕਹਿੰਦੇ ਵੀਰੋ।
ਵਧੀਆ।
ਹਾਂ, ਸਹੀ ਆ।
ਚੱਕੀ ਸੀ ਲੈ ਕੇ ਨਹੀਂ ਆਏ ਹੋਏ।
ਵਧੀਆ, ਦੋ ਦਿਨਾਂ ਲਈ ਕਿਤੇ ਵੀ ਜਾਣਾ।
ਕਿਤੇ ਵੀ ਜਾਣਾ ਜਾਂ ਤਿੰਨ ਬੰਦਿਆਂ ਨੇ ਚਾਹੇ ਇੱਕ ਰਾਤ ਲਈ ਜਾਣਾ, ਸਾਰਾ ਸਮਾਨ ਪੈ ਜਾ ਕਰੂ।
ਮੰਮੀ ਦੇ ਕੰਮ ਬਸ,
ਆ ਦੇਖੋ ਬਾਹੂਬਲੀ ਪੌਪ ਪੌਪ।
ਹੈ।
ਬਾਹੂਬਲੀ ਪਾਪਾ ਦਿਖਾਈ।
ਆਪਾਂ ਤਾਂ ਘੱਟ ਜਾਣਾ।
ਹਾਂ।